ਅਸੀਂ ਕੰਮ ਕਰਨ ਤੋਂ ਨਾ ਨਹੀਂ ਕਰ ਰਹੇ, ਕਾਫੀ ਸਮੇਂ ਤੋਂ ਆ ਰਹੇ ਆ, ਸਾਡੇ ਪੰਜਾਬੀ ਬਾਹਰ ਜਾ ਕੇ ਕੰਮ ਕਰਦੇ ਆ। ਕੰਮ ਕਰਨ ਦੀ ਕੋਈ ਨਾ ਹੀ, ਕੰਮ ਕਰੋ, ਆਪਣਾ ਕਿੱਤਾ ਕਰੋ ਤਾਂ ਬਸ ਠੀਕ ਆ, ਲੇਕਿਨ ਜੇ ਤੁਸੀਂ ਸਾਡੇ ਘਰਾਂ ਤੱਕ ਪਹੁੰਚਦੇ ਆ ਤਾਂ ਬਰਦਾਸ਼ਤ ਲਾਇਕ ਨਹੀਂ ਹੈਗਾ।
ਕਿ ਜਿਹੜਾ ਵੀ ਦੁਕਾਨਦਾਰ, ਜਿਹੜਾ ਵੀ ਜ਼ਿਮੀਂਦਾਰ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ, ਮੋਟਰਾਂ ਵਿੱਚ ਰੱਖੇਗਾ, ਉਹ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ, ਇਹਨਾਂ ਦੇ ਆਧਾਰ ਕਾਰਡ, ਜੋ ਇਹਨਾਂ ਦੇ ਪਿਛਲੀ ਸਟੇਟ ਦੇ ਜਿੱਥੇ ਦੇ ਵਾਸੀ ਆ, ਉੱਥੇ ਦੇ ਹੀ ਆਧਾਰ ਤੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਲਿਆ ਕੇ ਦੇਣ, ਤਾਂ ਉਹ ਪੰਜਾਬ ਦੇ ਰਹਿਣ ਯੋਗ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੜ੍ਹਸ਼ੰਕਰ ਵਿਖੇ ਸਮੂਹ ਸਮਾਜ ਸੇਵੀ, ਧਾਰਮਿਕ ਅਤੇ ਬੁੱਧੀਜੀਵੀ ਵਰਗ ਦੀ ਮੀਟਿੰਗ ਸੱਦੀ ਗਈ ਸੀ, ਜਿਸ ਵਿੱਚ ਵਿਸ਼ਾ ਸੀਗਾ ਜੋ ਪ੍ਰਵਾਸੀ ਸਾਡੇ ਪੰਜਾਬ ਦੇ ਵਿੱਚ ਆ ਕੇ ਸਾਡੇ ਲੋਕਾਂ ਨੂੰ ਸਮੱਸਿਆਵਾਂ ਦੇ ਰਹੇ ਹਨ, ਉਸ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਤੇ ਗਾਂਧੀ ਪਾਰਕ ਬੰਗਾ ਚੌਂਕ ਤੋਂ ਲੈ ਕੇ ਜਿਹੜਾ ਇਹ ਮਾਰਚ ਕੱਢਿਆ ਜਾਵੇਗਾ ਔਰ ਪ੍ਰਸ਼ਾਸਨ ਨੂੰ ਸੁਚੇਤ ਕੀਤਾ ਜਾਵੇਗਾ ਔਰ ਆਪਣੇ ਦੁਕਾਨਦਾਰ, ਆਪਣੇ ਸਮਾਜ ਨੂੰ ਸੁਚੇਤ ਕਰਾਂਗੇ ਕਿ ਜਿਹੜਾ ਵੀ ਦੁਕਾਨਦਾਰ, ਜਿਹੜਾ ਵੀ ਜ਼ਿਮੀਂਦਾਰ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ, ਮੋਟਰਾਂ ਵਿੱਚ ਰੱਖੇਗਾ, ਉਹ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ, ਇਹਨਾਂ ਦੇ ਆਧਾਰ ਕਾਰਡ, ਜੋ ਇਹਨਾਂ ਦੇ ਪਿਛਲੀ ਸਟੇਟ ਦੇ ਜਿੱਥੇ ਦੇ ਵਾਸੀ ਆ, ਉੱਥੇ ਦੇ ਹੀ ਆਧਾਰ ਤੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਲਿਆ ਕੇ ਦੇਣ, ਤਾਂ ਉਹ ਪੰਜਾਬ ਦੇ ਰਹਿਣ ਯੋਗ ਹੋਵੇਗਾ। ਇਸ ਦਾ ਡੋਮੀਸਾਈਲ ਜਿਹੜਾ ਪੰਜਾਬ ਨੂੰ, ਉਹਦੀ ਮੰਗ ਕਰਾਂਗੇ ਲਾ ਦੀ, ਕਿ ਪੰਜਾਬ ਵਿੱਚ ਜਿਵੇਂ ਅਸੀਂ ਜਾ ਕੇ ਗੁਜਰਾਤ, ਇਹ ਹਿਮਾਚਲ, ਉੱਤਰਾਖੰਡ ਵਿੱਚ ਅਸੀਂ ਜ਼ਮੀਨਾਂ ਨਹੀਂ ਲੈ ਸਕਦੇ, ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਾਂਗੇ ਕਿ ਇਹਨਾਂ ਲੋਕਾਂ ਤੇ ਵੀ ਇਹ ਜਿਹੜੇ ਗਲਤ ਆਧਾਰ ਕਾਰਡ, ਜਾਅਲੀ ਆਧਾਰ ਕਾਰਡ, ਇੱਕ ਨੇ ਬਿਹਾਰ ਬਣਾਇਓ, ਦੂਜੇ ਨੇ ਆ ਕੇ ਇੱਥੇ ਬਣਾ ਲਿਆ, ਤੀਜਾ ਹੋਰ ਬਣਾਇਓ ਔਰ ਆ ਕੇ ਕ੍ਰਾਈਮ ਕਰਕੇ ਨੱਠ ਜਾਂਦੇ, ਕਿਉਂਕਿ ਇਹਨਾਂ ਦਾ ਸਾਨੂੰ ਥਾਂ ਪਤਾ ਨਾ ਸਾਨੂੰ, ਨਾ ਸਾਡੇ ਪ੍ਰਸ਼ਾਸਨ, ਨਾ ਪੁਲਿਸ ਨੂੰ ਪਤਾ ਲੱਗਦਾ, ਇਹ ਕ੍ਰਾਈਮ ਕਰਕੇ ਭੱਜ ਜਾਂਦੇ। ਇਹਦੀ ਰੋਕਥਾਮ ਦੇ ਲਈ, ਆਪਣੇ ਸਮਾਜ ਨੂੰ ਸੁਚੇਤ ਕਰਨ ਦੇ ਲਈ ਇੱਕ ਮਾਰਚ ਕੱਢਿਆ ਜਾ ਰਿਹਾ ਹੈ। ਸੋ ਉਸ ਵਿੱਚ ਆਪਾਂ ਸਮੂਹ ਆਪਣੇ ਗੜ੍ਹਸ਼ੰਕਰ ਨਿਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਹੁੰਮ ਹੁਮਾ ਕੇ ਇਹਦੇ ਵਿੱਚ 10 ਵਜੇ ਗਾਂਧੀ ਪਾਰਕ ਬੰਗਾ ਚੌਂਕ ਵਿੱਚ ਪੁੱਜੋ, ਤਾਂ ਕਿ ਅਸੀਂ ਪ੍ਰਸ਼ਾਸਨ ਨੂੰ ਸੁਚੇਤ ਕਰ ਸਕੀਏ, ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੱਤਿਆ ਸਨਾਤਨ ਧਰਮ ਕੀ ਜੈ, ਸ਼ੰਕਰ ਭਗਵਾਨ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੜ੍ਹਸ਼ੰਕਰ ਦੇ ਵਿੱਚ ਭਾਈ ਤਿਲਕੂ ਜੀ ਦੇ ਗੁਰਦੁਆਰੇ ਦੇ ਵਿੱਚ ਦੀ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਅੱਜ ਸਾਰਿਆਂ ਦੇ ਇੱਕ ਬਹੁਤ ਗੰਭੀਰ ਵਿਸ਼ਾ ਆਪਾਂ ਸਾਰਿਆਂ ਨੇ ਸਾਂਝਾ ਕੀਤਾ। ਤੇ ਇਹ ਜਿਹੜਾ ਅੱਜ ਮੁੱਦਾ ਵਾ, ਇਹ ਜਿਹੜੇ ਵੀ ਪੰਜਾਬ ਦੇ ਵਿੱਚ ਸਾਡੇ, ਆਪਾਂ ਗੜ੍ਹਸ਼ੰਕਰ ਦੀ ਨਾਲ ਗੱਲ ਕਰ ਲਈਏ, ਚਾਹੇ ਆਲੇ ਦੁਆਲੇ ਪਿੰਡਾਂ ਦੀ ਗੱਲ ਕਰ ਲਈਏ, ਜਿੱਥੇ ਪ੍ਰਵਾਸੀ ਰਹਿ ਰਹੇ ਨੇ, ਅਸੀਂ ਕੰਮ ਕਰਨ ਤੋਂ ਨਾ ਨਹੀਂ ਕਰ ਰਹੇ, ਕਾਫੀ ਸਮੇਂ ਤੋਂ ਆ ਰਹੇ ਆ, ਸਾਡੇ ਪੰਜਾਬੀ ਬਾਹਰ ਜਾ ਕੇ ਕੰਮ ਕਰਦੇ ਆ। ਕੰਮ ਕਰਨ ਦੀ ਕੋਈ ਨਾ ਹੀ, ਕੰਮ ਕਰੋ, ਆਪਣਾ ਕਿੱਤਾ ਕਰੋ ਤਾਂ ਬਸ ਠੀਕ ਆ, ਲੇਕਿਨ ਜੇ ਤੁਸੀਂ ਸਾਡੇ ਘਰਾਂ ਤੱਕ ਪਹੁੰਚਦੇ ਆ ਤਾਂ ਬਰਦਾਸ਼ਤ ਲਾਇਕ ਨਹੀਂ ਹੈਗਾ। ਇਸ ਕਰਕੇ ਮੇਰੀ ਸਾਰਿਆਂ ਅੱਗੇ ਬੇਨਤੀ ਆ, ਜਿਨ੍ਹਾਂ ਨੇ ਵੀ ਆਪਣੇ ਘਰ, ਆਪਣੇ ਖੇਤ ਠੇਕੇ ਤੇ ਦਿੱਤੇ ਆ, ਆਪਣੀਆਂ ਦੁਕਾਨਾਂ ਲਾਲਚਾਂ ਦੇ ਖਾਤਰ ਠੇਕਿਆਂ ਤੇ ਦਿੱਤੀਆਂ, ਕਿਰਾਏ ਤੇ ਦਿੱਤੀਆਂ ਹੋਈਆਂ ਵੱਧ ਕਿਰਾਇਆਂ ਨੂੰ ਲੈ ਕੇ, ਉਹ ਬਹੁਤ ਹੀ ਗੰਭੀਰ ਵਿਸ਼ਾ ਹੈ। ਤੁਹਾਡੇ ਕੋਲ ਕਿਸੇ ਕੋਲ ਵੀ ਕਿਸੇ ਦਾ ਕੋਈ ਪ੍ਰੂਫ ਨਹੀਂ ਹੈਗਾ। ਸਾਰੇ ਪੰਜਾਬੀ ਇੱਕ ਜਗ੍ਹਾ ਆਓ। ਅਸੀਂ ਕਿਸੇ ਨੂੰ ਕੰਮ ਤੋਂ ਨਹੀਂ ਮਨਾ ਕਰ ਰਹੇ, ਕਿਸੇ ਨੂੰ ਕੱਢਣ ਦੀ ਗੱਲ ਨਹੀਂ ਕਰ ਰਹੇ, ਕੁਝ ਨਹੀਂ, ਲੇਕਿਨ ਜੇ ਤੁਸੀਂ ਇੱਥੇ ਰਹਿ ਕੇ ਕੰਮ ਕਰਨਾ ਵਾ ਤਾਂ ਤੁਹਾਨੂੰ ਆਪਣਾ ਪ੍ਰੂਫ ਦਿਖਾਣਾ ਪੈਣਾ, ਅੱਗੇ ਆਉਣਾ ਪੈਣਾ ਔਰ ਸਾਰੇ ਪੰਜਾਬੀਆਂ ਨੂੰ ਇੱਕ ਜਗ੍ਹਾ ਇੱਕ ਝੰਡੇ ਥੱਲੇ ਆ ਕੇ ਤੁਹਾਨੂੰ ਕੰਮ ਕਰਕੇ ਇਸ ਚੀਜ਼ ਦੇ ਵਿੱਚ ਤੁਹਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਪੈਣਾ। ਇਹਨਾਂ ਸ਼ਬਦਾਂ ਨਾਲ ਸਾਰਿਆਂ ਨੂੰ ਸ਼ੰਕਰ ਭਗਵਾਨ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।